ਨਾਲੇ ਲਾਈ ਜਾਓ ਬਾਈ। ਰਾਜਵੀਰ, ਰੁਕ ਜੀ। ਚੱਲ ਆ ਬਾਈ ਰੁਕ।
ਮੇਰਾ ਨਾਮ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਅਸੀਂ ਪਿੰਡ ਮਾਤਮ ਨਗਰ ਦੇ ਵਿੱਚੋਂ ਅਨਾਜ ਮੰਡੀ 'ਚ ਵਟ ਇਕੱਠੇ ਹੋ ਕੇ ਲਗਭਗ ਸਾਰੇ ਪਿੰਡਾਂ ਦੇ ਜਿਹੜੇ ਨੌਜਵਾਨ ਹੈ, ਪੰਜਾਬ ਸਟੂਡੈਂਟ ਯੂਨੀਅਨ, ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੇਟ ਟੀਚਰ ਫਰੰਟ ਦੇ ਵੱਲੋਂ ਅੱਜ ਸਾਂਝੇ ਤੌਰ ਤੇ ਜਿਹੜਾ ਮੋਟਰਸਾਈਕਲ ਮਾਰਚ, ਜਿਹੜਾ ਜਾਗਰੂਕ ਰੈਲੀ ਜਿਹੜੀ ਉਹ ਕੱਢੀ ਗਈ ਸੀ, ਜਿਹਦੇ ਵਿੱਚੋਂ ਸਾਡੀਆਂ ਇਹਨਾਂ ਇਲਾਕਿਆਂ ਦੀਆਂ ਪਿਛਲੇ ਦਿਨਾਂ 'ਚੋਂ ਅਸੀਂ ਕੁਝ ਮੰਗਾਂ ਕੱਢੀਆਂ, ਜਿਹਦੇ ਵਿੱਚੋਂ ਅਸੀਂ ਉਹਨਾਂ ਮੰਗਾਂ ਤੇ ਲੋਕਾਂ ਨੂੰ ਲਗਾਤਾਰ ਜਿਹੜਾ ਲਾਮਬੰਦ ਕਰ ਰਹੇ ਹਾਂ। ਅੱਜ ਜਿਹੜਾ ਮਾਰਚ ਕੀਤਾ ਗਿਆ, ਇਹ ਸਿਰਫ ਚੇਤਾਵਨੀ ਮਾਰਚ ਹੈ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ। ਇਸ ਤੋਂ ਬਾਅਦ ਤਿੰਨ ਤਰੀਕ ਨੂੰ ਜਿਹੜਾ ਅਸੀਂ ਡੀਸੀ ਦਫ਼ਤਰ ਦਾ ਜਿਹੜਾ ਘਿਰਾਵ ਕਰਨਾ ਹੈਗਾ, ਉਸ ਸੰਬੰਧ ਵਿੱਚ ਹੀ ਸਾਡਾ ਜਾਗਰੂਕ ਜ- ਜਿਹੜੀ ਜਾਗਰੂਕ ਰੈਲੀ ਹੈ, ਉਹਨੂੰ ਜਿਹੜਾ ਅਸੀਂ ਲੈ ਕੇ ਗਏ ਹਾਂ ਪਿੰਡਾਂ ਤੱਕ। ਉਹ ਤੋਂ ਸ਼ੁਰੂ ਕਰਕੇ ਅਸੀਂ ਗੱਟੀ ਨੰਬਰ ਇੱਕ ਤੱਕ ਜਿਹੜਾ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ, ਨੌਜਵਾਨਾਂ ਨੂੰ ਨਾਲ ਤੋਰਿਆ ਹੈਗਾ। ਅਸੀਂ ਮੰਗ ਕਰਦੇ ਹਾਂ ਪੰਜਾਬ ਅ, ਜਿਹੜੀ ਪੰਜਾਬ ਸਰਕਾਰ ਤੋਂ, ਜਿਹੜਾ ਬੰਨ ਜਿਹੜੇ ਉਹ ਪੱਕੇ ਕੀਤੇ ਜਾਣ। ਇਹ ਤੋਂ ਜਿਹੜਾ ਤਿੰਨ ਕਿਲੋਮੀਟਰ ਘੇਰੇ ਦੇ ਵਿੱਚ ਸਾ- ਲੋਕਾਂ ਨੂੰ ਜਿਹੜਾ ਗਰੰਟੀ ਕਾਨੂੰਨ ਜਿਹੜਾ ਬਣਨਾ ਚਾਹੀਦਾ, ਹਰ ਹਰ ਘ- ਘਰ ਦੇ ਵਿੱਚ ਜਿਹੜੀ ਸਰਕਾਰੀ ਨੌਕਰੀ ਦਾ ਉਹ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈਗਾ। ਜਿਹੜਾ ਅ, ਗੁਲਾਬਾ ਪੈਣੀ ਤੋਂ ਲੈ ਕੇ ਮੁਆਰਜਮ ਸ਼ੇਰ ਤੱਕ ਤਾਰਾਂ ਦੇ ਨਾਲ ਨਾਲ ਜਿਹੜਾ ਉਹ ਬੰਨ ਜਿਹੜਾ ਬਣਾਇਆ ਜਾਣਾ ਚਾਹੀਦਾ ਹੈਗਾ। ਜੇ ਉਹ ਬੰਨ ਬਣ ਜਾਂਦਾ ਤਾਂ ਇਹਨਾਂ ਬਾਰਾਂ ਪਿੰਡਾਂ ਨੂੰ ਜਿਹੜਾ ਡੁੱਬਣ ਤੋਂ ਜਿਹੜਾ ਉਹ ਬਚਾਇਆ ਜਾ ਸਕਦਾ ਹੈਗਾ। ਹੋਰ ਜਿਹੜਾ ਜਿਵੇਂ ਦੋ ਹਜ਼ਾਰ ਸੱਤ ਦੇ ਵਿੱਚ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਲਗਾਨ ਭਰ ਕੇ ਪੱਕੀਆਂ ਜ਼ਮੀਨਾਂ ਕਰਾਈਆਂ ਸੀਗੀਆਂ, ਉਹ ਜਿਹੜੀਆਂ ਕਾਂਗਰਸ ਸਰਕਾਰ ਵੱਲੋਂ ਜਿਹੜੇ ਤੋੜ ਦਿੱਤੀਆਂ ਗਈਆਂ ਸੀਗੀਆਂ। ਅੱਜ ਦੀ ਸਰਕਾਰ ਜਿਹੜੀ ਮੌਕੇ ਦੀ ਹੈ, ਤੁਸੀਂ ਵੇਖੋ ਭਗਵੰਤ ਮਾਨ ਇਹ ਸਰਕਾਰ ਜਿਹੜੀ ਕਹਿੰਦੀ ਸੀਗੀ ਵੀ ਪਹਿਲਾਂ ਅਸੀਂ ਮੁਆਵਜ਼ੇ ਵੰਡਾਂਗੇ, ਗਿਰਦਾਵਰੀਆਂ ਜਿਹੜੀਆਂ ਅਸੀਂ ਬਾਅਦ ਚ ਕਰਾਂਗੇ, ਪਰ ਜਿਹੜਾ ਅੱਜ ਗ- ਗਿਰਦਾਵਰੀ ਦੂਰ ਦੀ ਗੱਲ ਹੈ, ਮੁਆਵਜ਼ੇ ਦੂਰ ਦੀ ਗੱਲ ਹੈ, ਕੁਝ ਨਹੀਂ ਦੇਣਾ ਹੈਗਾ, ਸਿਰਫ ਲਾਰੇ। ਜਿਹੜੇ ਕੱਲ ਵੀ ਵਿਧਾਨ ਸਭਾ ਦੇ ਵਿੱਚ ਜਿਹੜੇ ਲਾਰੇ ਲਾਏ ਗਏ ਸੀਗੇ, ਗਰਾਊਂਡ ਦੇ ਵਿੱਚ ਕੋਈ ਇਹਨਾਂ ਦਾ ਪਟਵਾਰੀ, ਕੋਈ ਤਹਿਸੀਲਦਾਰ ਸਾਨੂੰ ਵੇਖਣ ਨੂੰ ਨਹੀਂ ਮਿਲਿਆ ਹੈਗਾ। ਇਹ ਤੁਸੀਂ ਵੇਖੋ, ਪਿਛਲਾ ਤੇਈ ਦਾ ਵੀ ਹੜ੍ਹ ਵੇਖਿਆ ਹੈਗਾ ਇਹਨਾਂ ਲੋਕਾਂ ਨੇ। ਤੇਈ ਦੇ ਹੜ੍ਹ ਦੇ ਵਿੱਚ ਪੰਦਰਾਂ ਹਜ਼ਾਰ ਜਿਹੜਾ ਮੁਆਵਜ਼ਾ ਜਾਰੀ ਕੀਤਾ ਗਿਆ ਸੀ ਸਰਕਾਰ ਵੱਲੋਂ, ਅਠਾਰਾਂ ਸੌ ਰੁਪਇਆ ਜਿਹੜਾ ਲੋਕਾਂ ਦੇ ਖਾਤੇ ਵਿੱਚ ਆਏ ਗਿਆ। ਅਸੀਂ ਜਿਵੇਂ ਹੁਣ ਵੀਹ ਹਜ਼ਾਰ ਕਿਹਾ ਗਿਆ, ਕੋਈ ਗਾਰੰਟੀ ਨਹੀਂ ਹੈਗੀ ਵੀ ਲੋਕਾਂ ਨੂੰ ਜਿਹੜਾ ਵੀਹ ਹਜ਼ਾਰ ਜਿਹੜਾ ਮੁਜਾ- ਮੁਆਵਜ਼ਾ ਜਿਹੜਾ ਮਿਲੇਗਾ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਲਾਮਬੰਦ ਕਰ ਰਹੇ ਹਾਂ। ਦੂਜੀ ਗੱਲ, ਜ਼ਮੀਨਾਂ ਪੱਕੀਆਂ ਹੋਣ, ਜਿਹੜੇ ਬੰਨ ਪੱਕੇ ਹੋਣ, ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਜਿਹੜੇ ਆ, ਜਿਵੇਂ ਡੈਮ ਸੇਫਟੀ ਐਕਟ ਜਿਹੜਾ ਵੀਹ ਸੌ ਵੀਹ ਦੇ ਵਿੱਚ ਲਿਆਂਦਾ ਕੇਂਦਰ ਸਰਕਾਰ ਨੇ, ਉਹਨੂੰ ਰੱਦ ਕਰਕੇ ਪੰਜਾਬ ਦੇ ਕੋਲ ਜਿਹੜਾ ਡੈਮਾਂ ਦੇ ਹੱਕ ਜਿਹੜੇ ਉਹ ਬਹਾਲ ਕਰਨੇ ਚਾਹੀਦੇ ਹੈਗੇ ਆ। ਰਿਪੇਰੀਅਨ ਸਿਧਾਂਤ ਮੁਤਾਬਕ ਪਾਣੀ ਦੀ ਜਿਹੜੀ ਵੰਡ ਕੀਤੀ ਜਾਣੀ ਚਾਹੀਦੀ ਹੈ, ਤਾਂ ਹੀ ਜਿਹੜਾ ਸਾਡਾ ਪੰਜਾਬ ਹੈ ਉਹ ਹੜ੍ਹਾਂ ਦੀ ਮਾਰ ਹੇਠੋਂ ਜਿਹੜਾ ਬਚ ਸਕਦਾ ਹੈਗਾ। ਸਾਡੀ ਨੌਜਵਾਨੀ ਨੂੰ ਅਸੀਂ ਅਪੀਲ ਵੀ ਕਰਦੇ ਹਾਂ। ਅੱਜ ਤੁਸੀਂ ਵੇਖੋ, ਪੰਜਾਬ ਦੇ ਵਿੱਚ ਇੱਕ ਗੱਲ ਚਲਾਈ ਜਾਂਦੀ ਗਈ ਆ, ਨੌਜਵਾਨੀ ਜਿਹੜੀ ਨਸ਼ੇ ਦੇ ਵਿੱਚ ਬਹੁਤ ਆ, ਪਰ ਅੱਜ ਸਾਡੀ ਨੌਜਵਾਨੀ ਨੇ ਸਾਬਤ ਕੀਤਾ ਵੱਡੀ ਗਿਣਤੀ ਦੇ ਵਿੱਚ। ਤੁਸੀਂ ਵੇਖਿਆ ਹੋਣਾ, ਬਹੁਤ ਲੰਮਾ ਜਿਹੜਾ ਮਾਰਚ ਅਸੀਂ ਕੱਢਿਆ ਹੈਗਾ, ਉਹਦੇ ਵਿੱਚ ਨੌਜਵਾਨ, ਕੋਈ ਬਜ਼ੁਰਗ ਨਹੀਂ ਸੀਗਾ, ਵੱਡੀ ਜਿਹੜੀ ਨੌਜਵਾਨੀ ਜਿਹੜੀ ਹੈ ਇਸ ਮਾਰਚ ਦੇ ਵਿੱਚ ਸ਼ਾਮਲ ਹੋਈ ਹੈਗੀ ਹੈ। ਅਸੀਂ ਦੁਬਾਰਾ ਫੇਰ ਪਿੰਡਾਂ ਦੇ ਵਿੱਚ ਰੈਲੀਆਂ ਕਰਾਂਗੇ, ਤਿੰਨ ਤਰੀਕ ਦੀਆਂ ਤਿਆਰੀਆਂ ਕਰਾਂਗੇ। ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਆਪਾਂ ਜਾਈਏ, ਤਿੰਨ ਤਰੀਕ ਨੂੰ ਵੱਡਾ ਇਕੱਠ ਕਰਕੇ ਸਰਕਾਰ ਨੂੰ ਆ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਰੱਖੀਏ, ਤਾਂ ਜੋ ਮਜਬੂਰ ਕਰੀਏ ਆਪਣੀਆਂ ਮੰਗਾਂ ਮਨਾਉਣ ਦੇ ਲਈ। ਇਹ ਇਹਨਾਂ ਨੇ ਅੱਗੇ ਪਚੱਤਰ ਸਾਲ ਹੋ ਗਏ ਅਸੀਂ ਡੁੱਬਦੇ ਆਏ ਹਾਂ, ਜੰਗ ਜੰਗ ਨਾਲੋਂ ਉਜਾੜੇ ਜਾਂਦੇ ਰਹੇ ਹੈਗੇ ਹਾਂ। ਅਸੀਂ ਇਹ ਇਕੱਠੇ ਹੋ ਕੇ ਇਸ ਸਮੱਸਿਆ ਦਾ ਜਿਹੜਾ ਪ੍ਰੋਪਰ ਤੌਰ ਤੇ ਹੱਲ ਕਰ ਸਕਦੇ ਹਾਂ। ਇਹੀ ਬੇਨਤੀਆਂ ਸੀਗੀਆਂ। ਅਸੀਂ ਅਪੀਲ ਵੀ ਕਰਦੇ ਹਾਂ ਨੌਜਵਾਨੀ ਕਿਸਾਨੀ ਮਜ਼ਦੂਰੀ ਨੂੰ ਵੀ, ਅਸੀਂ ਨਾਲ ਹੀ ਮਜ਼ਦੂਰਾਂ ਲਈ ਵੀ ਗੱਲ ਕਰਦੇ ਹੈਗੇ ਹਾਂ ਵੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕਿਹਾ ਵੀ ਕਿਸਾਨਾਂ ਦੇ ਅਸੀਂ ਖਾਤੇ 'ਚ ਪੈਸੇ ਪਾਣੇ ਹੈਗੇ ਆ, ਵੀਹ ਹਜ਼ਾਰ ਮੁਆਵਜ਼ਾ ਦੇਣਾ ਹੈਗਾ। ਤੁਸੀਂ ਵੇਖੋ, ਮਜ਼ਦੂਰ ਦੇ ਲਈ ਉਹਨੇ ਕੋਈ ਗੱਲ ਨਹੀਂ ਖੋਲ੍ਹੀਗੀ, ਜ਼ੁਬਾਨ ਨਹੀਂ ਪਟੀਚੀਗੀ, ਕਿਉਂਕਿ ਉਹ ਸਮਝਦੇ ਮਜ਼ਦੂਰਾਂ ਦੇ ਤਾਂ ਬੱਚੇ ਹੀ ਨਹੀਂ ਹੈਗੇ। ਮਜ਼ਦੂਰਾਂ ਦੇ ਬੱਚੇ ਤਾਂ ਮਤਲਬ ਕਿ ਸਮਝਦੇ ਵੀ ਉਹਨਾਂ ਨੂੰ ਗਰੀਬ ਰੱਖਿਆ ਜਾਵੇ, ਫਿਰ ਮਜ਼ਦੂਰੀ ਕੌਣ ਕਰਨਗੇ? ਇਹ ਮਤਲਬ ਕਿ ਉਹਨਾਂ ਦਾ ਜਿਹੜਾ ਏਜੰਡਾ ਹੈਗਾ। ਅਸੀਂ ਸਮਝਦੇ ਹੈਗੇ ਮਜ਼ਦੂਰ ਦੇ ਖਾਤੇ ਦੇ ਵਿੱਚ ਵੀ ਇੱਕ ਲੱਖ ਰੁਪਈਆ ਜਿਹੜਾ ਪਾਇਆ ਜਾਣਾ ਚਾਹੀਦਾ, ਤਾਂ ਜੋ ਉਹਨਾਂ ਦੀ ਜੀਵਨ ਜਿਹੜਾ ਸੌਖਾ ਹੋ ਸਕੇ, ਨੌਜਵਾਨਾਂ ਨੂੰ ਜਿਹੜਾ ਆਪਦਾ ਬੱਚਿਆਂ ਨੂੰ ਪੜ੍ਹਾ ਸਕਣ। ਸਕੂਲਾਂ ਦੀ ਫੀਸਾਂ ਦੀ ਜੇਕਰ ਅਸੀਂ ਗੱਲ ਕਰੀਏ, ਇੱਕ ਸਾਲ ਦੀ ਜਿਹੜੀ ਭਾਵੇਂ ਪ੍ਰਾਈਵੇਟ ਸਕੂਲ ਹੋਣ, ਸਰਕਾਰੀ ਸਕੂਲ ਹੋਣ, ਚਾਹੇ ਉਹ ਕਾਲਜ ਦੇ ਕਿਤੇ ਵੀ ਵਿਦਿਆਰਥੀ ਪੜ੍ਹ ਰਹੇ ਹੋਣ ਇਹਨਾਂ ਬਾਰਾਂ ਤੇਰਾਂ ਪਿੰਡਾਂ ਦੇ, ਉਹਨਾਂ ਦੀ ਪ੍ਰੋਪਰ ਤੌਰ ਤੇ ਜਿਹੜੀ ਫੀਸ ਹੈ ਉਹ ਸਰਕਾਰ ਜ਼ਿੰਮੇਵਾਰੀ ਲਵੇ, ਮਾਫ ਕਰੇ। ਜੇ ਨਹੀਂ ਮਾਫ ਹੁੰਦਾ, ਫਿਰ ਤਿੰਨ ਤਰੀਕ ਤੋਂ ਬਾਅਦ ਵੀ ਫਿਰ ਵੀ ਸਾਡਾ ਸੰਘਰਸ਼, ਜਦੋਂ ਤੱਕ ਇਹ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਸੰਘਰਸ਼ ਜਾਰੀ ਰਹੂਗਾ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਮੇਰਾ ਨਾਮ ਧੀਰਜ ਫਾਜ਼ਿਲਕਾ ਜੀ, ਮੈਂ ਸੂਬੇ ਦਾ ਜਨਰਲ ਸਕੱਤਰ ਪੰਜਾਬ ਸਟੂਡੈਂਟਸ ਯੂਨੀਅਨ ਦਾ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਮੋਟਰਸਾਈਕਲ ਮਾਰਚ ਜਿਹੜਾ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀ ਇਹਨਾਂ ਪਿੰਡਾਂ ਨੇ ਜਿਹੜੀ ਮੁਸੀਬਤ ਸਹੇੜੀ ਆ, ਜਿਹੜੀ ਸਰਕਾਰ ਦੁਆਰਾ ਜਿਹੜੇ ਗਲਤ ਪ੍ਰਬੰਧਾਂ ਕਰਕੇ ਜਿਹੜੇ ਇੱਥੇ ਹੜ੍ਹ ਆਏ ਆ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਇਹਨਾਂ ਲੋਕਾਂ ਨੇ ਝੱਲਿਆ ਹੈਗਾ। ਜੋ ਭਗਤ ਸਿੰਘ ਜਿਹੜੀ ਲੜਾਈ ਦੀ ਗੱਲ ਕਰਦਾ ਸੀ ਕਿ ਦਾਬਾ ਨਹੀਂ ਸਹਿਣਾ, ਜ਼ੁਲਮ ਨਹੀਂ ਸਹਿਣਾ, ਗਲਤ ਖਿਲਾਫ ਲੜਨਾ ਅੱਗੇ ਹੋ ਕੇ, ਜੋ ਭਗਤ ਸਿੰਘ ਦੇ ਵਿਚਾਰ ਰਹੇ ਆ, ਅਸੀਂ ਉਹ ਭਗਤ ਸਿੰਘ ਦੇ ਜਨਮ ਦਿਨ ਤੇ ਇੱਕ ਐਲਾਨ ਕਰਨ ਲੱਗੇ ਆ ਕਿ ਜਿਹੜਾ ਇਹ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਰਵੱਈਆ ਰਿਹਾ ਹੈਗਾ ਕਿ ਸਾਡੇ ਲਈ ਨਾ ਤਾਂ ਪ੍ਰਸ਼ਾਸਨ ਕਦੇ ਪਹਿਲਾਂ ਦਿਸਿਆ ਤੇ ਨਾ ਹੜ੍ਹ ਆਉਣ ਤੋਂ ਬਾਅਦ ਤੱਕ ਦਿਸ ਰਿਹਾ ਹੈਗਾ। ਅਸੀਂ ਉਹਦੇ ਲਈ ਅੱਜ ਪਿੰਡਾਂ ਦੇ ਵਿੱਚ ਮੋਟਰਸਾਈਕਲ ਮਾਰਚ ਕਰਕੇ ਤਿੰਨ ਤਰੀਕ ਨੂੰ ਡੀਸੀ ਦਫ਼ਤਰ ਜੋ ਅਸੀਂ ਘਿਰਾਓ ਕਰਨਾ ਡੀਸੀ ਦਫ਼ਤਰ ਦਾ, ਉਹਦੀ ਤਿਆਰੀ ਵਜੋਂ ਇਹ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਤੇ ਉਹਦੇ ਵਿੱਚ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਮੁੱਢਲੀਆਂ ਲੋੜੀਂਦੀਆਂ ਮੰਗਾਂ ਕਿ ਇੱਥੇ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਪੱਕੀਆਂ ਕਰਵਾਈਆਂ ਸੀ ਪੈਸੇ ਦੇ ਕੇ, ਉਹ ਦੋ ਹਜ਼ਾਰ ਸੱਤ ਦੇ ਵਿੱਚ ਫਿਰ ਕੱਚੀਆਂ ਕਰ ਦਿੱਤੀਆਂ ਗਈਆਂ। ਉਹਨਾਂ ਕੱਚੀਆਂ ਜ਼ਮੀਨਾਂ ਦੇ ਮੁਆਵਜ਼ੇ ਤੱਕ ਨਹੀਂ ਮਿਲਦੇ ਹੈ। ਸਾਡੇ ਬੰਨ ਕਦੇ ਕਿਸੇ ਨੇ ਪੱਕੇ ਕਰਨ ਦੀ ਗੱਲ ਤੱਕ ਨਹੀਂ ਕੀਤੀ ਹੈ। ਸਾਡੇ ਪੁਲ ਨੀਵੇਂ ਹੈਗੇ ਆ, ਡਿੱਗਣ ਵਰਗੇ ਆ, ਸੜਕਾਂ ਸਾਰੀਆਂ ਰੁੜ ਗਈਆਂ, ਪਰ ਕਿਸੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾਗਾ। ਸਾਡੇ ਘਰਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ, ਫਰਸ਼ਾਂ ਬਹਿ ਗਈਆਂ, ਪਰ ਸਰਕਾਰ ਸਿਰਫ ਭਾਸ਼ਣ ਕਰਨ ਤੱਕ, ਸਿਰਫ ਲਾਰਾ ਦੇਣ ਤੱਕ ਜਿਹੜਾ ਸੀਮਤ ਆ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਅਸੀਂ ਜਿਹੜਾ ਮੁਆਵਜ਼ਾ ਪਹਿਲਾਂ ਦੇਵਾਂਗੇ, ਗਿਰਦਾਵਰੀ ਬਾਅਦ ਚ ਕਰਾਂਗੇ, ਤੇ ਉਹ ਅੱਜ ਉਹ ਕਿਤੇ ਇਹ ਗੱਲ ਨਹੀਂ ਕਰਦੇਗੇ ਕਿ ਗਿਰਦਾਵਰੀ ਬਾਅਦ ਚ ਹੋਊਗੀ, ਮੁਆਵਜ਼ਾ ਪਹਿਲਾਂ ਪਾ ਦਈਏ।
ਅੱਜ ਉਹ ਗਿਰਦਾਵਰੀ ਕਹਿੰਦੇ ਅਸੀਂ ਕਰਾਂਗੇ, ਪਤਾ ਨਹੀਂ ਕਰਨੀ ਆ ਨਹੀਂ ਕਰਨੀ, ਸਾਡੇ ਖਾਤਿਆਂ 'ਚ ਪੈਸੇ ਆਉਣੇ ਆ ਨਹੀਂ ਆਉਣੇਗੇ, ਸਾਨੂੰ ਇਹਨਾਂ ਤੇ ਕੋਈ ਆਸ ਵੀ ਨਹੀਂ ਹੈ। ਅਸੀਂ ਸਾਡੀ ਆਸ ਹਮੇਸ਼ਾ ਸੰਘਰਸ਼ਾਂ ਤੇ ਰਹੀ ਹੈ। ਅਸੀਂ ਜੇ ਸਾਡੇ ਪੈਸੇ ਨਾ ਆਏ, ਸਾਡੇ ਜਿਹੜੇ ਮੁਆਵਜ਼ੇ ਸਹੀ ਤਰੀਕੇ ਨਾਲ ਨਾ ਮਿਲੇ, ਜਿੰਨਾ ਨੁਕਸਾਨ ਹੋਇਆ ਉਹਨਾਂ ਮੁਆਵਜ਼ਾ ਲੈਣ ਲਈ ਅਸੀਂ ਲੜ ਰਹੇ ਹਾਂ। ਅਸੀਂ ਇਹਨਾਂ ਇਲਾਕਿਆਂ ਦੇ ਲੋਕ ਜਿਹੜੇ ਜੰਗਾਂ ਦੇ ਵਿੱਚ, ਜਿਹੜੇ ਹਰ ਵੇਲੇ ਜੰਗਾਂ ਦੇ ਵਿੱਚ ਜਿਹੜੇ ਨੁਕਸਾਨੇ ਜਾਂਦੇ ਆ, ਜਿਹੜੇ ਹੜ੍ਹਾਂ ਵੇਲੇ ਨੁਕਸਾਨੇ ਜਾਂਦੇ ਆ, ਉਹਨਾਂ ਲਈ ਨੌਕਰੀਆਂ ਦਾ ਪ੍ਰਬੰਧ ਹੋਵੇ, ਉਹਨਾਂ ਲਈ ਕਿਸੇ ਸੁਰੱਖਿਅਤ ਥਾਂ ਤੇ ਪੰਜ ਪੰਜ ਮਰਲੇ ਪਲਾਟਾਂ ਦਾ ਪ੍ਰਬੰਧ ਹੋਵੇ, ਇਹਨਾਂ ਦੇ ਘਰ ਪਿੱਛੇ ਪਏ ਹੋਣ, ਇਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ। ਅਸੀਂ ਅੱਜ ਪੰਜਾਬ ਸਟੂਡੈਂਟਸ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੈਟਿਕ ਟੀਚਰ ਫਰੰਟ, ਨੌਜਵਾਨ ਭਾਰਤ ਸਭਾ ਵੱਲੋਂ ਚਾਰ ਜਥੇਬੰਦੀਆਂ ਵੱਲੋਂ ਇਹ ਮੁਜ਼ਾਹਰਾ ਕਰ ਰਹੇ ਹਾਂ। ਇਹ ਜਿਹੜੇ ਪਿੰਡ ਦੇ ਨੌਜਵਾਨ ਸਾਡੇ ਨਾਲ ਇਕੱਠੇ ਹੋਏ ਆ ਤੇ ਅਸੀਂ ਅੱਜ ਪਿੰਡਾਂ ਦੇ ਵਿੱਚ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਪਿੰਡ ਦੇ ਨੌਜਵਾਨ, ਪਿੰਡ ਦੇ ਲੋਕ ਇਕੱਠੇ ਹੋ ਚੁੱਕੇ ਆ। ਅਸੀਂ ਇਹ ਸਰਕਾਰ ਤੱਕ ਵੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਕਹਿੰਦੇ ਸੀ ਕਿ ਨੌਜਵਾਨ ਨਸ਼ਿਆਂ ਦੇ ਵਿੱਚ ਆ, ਗੰਦੇ ਗੀਤਾਂ ਤੇ ਨੱਚਦੀ ਨੌਜਵਾਨੀ, ਉਹ ਅੱਜ ਇਹ ਨੌਜਵਾਨ ਸਾਬਤ ਕਰ ਰਹੇ ਆ ਕਿ ਅਸੀਂ ਭਗਤ ਸਿੰਘ ਦੇ ਭੁੱਲੇ ਨਹੀਂ ਹੈ, ਭਗਤ ਸਿੰਘ ਦੇ ਵਿਚਾਰਾਂ ਨੂੰ ਨਹੀਂ ਭੁੱਲੇ ਹੈ, ਭਗਤ ਸਿੰਘ ਦੇ ਵਿਚਾਰ ਅੱਜ ਵੀ ਜਿੰਦਾ। ਤੇ ਇਹਨਾਂ ਲਈ ਉਹ ਜਿਹੜਾ ਡਰ ਆ, ਜਿਹੜੀ ਸਰਕਾਰ ਭਗਤ ਸਿੰਘ ਦੇ ਵਿਚਾਰਾਂ ਤੋਂ ਡਰਦੀ ਆ, ਉਹਨਾਂ ਨੂੰ ਅਸੀਂ ਇਹ ਡਰ ਜਿਹੜਾ ਇਹਨਾਂ ਦੇ ਦਿਲਾਂ ਦੇ ਵਿੱਚ ਬਣਿਆ ਰਵੇ, ਉਹਦੇ ਲਈ ਜਿਹੜਾ ਇਹ ਮੋਟਰਸਾਈਕਲ ਮਾਰਚ ਕਰਕੇ ਇੱਕ ਚੇਤਾਵਨੀ ਦੇ ਰਹੇ ਹਾਂ ਸਰਕਾਰ ਨੂੰ ਕਿ ਤੁਸੀਂ ਜੇ ਲੋਕਾਂ ਨੇ ਤੁਹਾਨੂੰ ਜਿਤਾਇਆ, ਲੋਕਾਂ ਦੇ ਕੰਮ ਕਰੋ, ਨਹੀਂ ਕਰੋਗੇ ਤਾਂ ਤਿੰਨ ਤਰੀਕ ਵੀ ਨੇੜੇ ਪਈ ਆ ਤੇ ਇਸ ਤੋਂ ਅੱਗੇ ਵੀ ਜਿਹੜੇ ਲੋਕ ਪਏ ਆ, ਅਸੀਂ ਬਹੁਤ ਅੱਕ ਚੁੱਕੇ ਆ ਆਪਦੀ ਇਹ ਜਿਹੜਾ ਮੁਸੀਬਤਾਂ ਚੱਲ ਚੱਲ ਕੇ। ਅਸੀਂ ਸੰਤਾਲੀ ਦੇਖੀ, ਚੁਰਾਸੀ ਦੇਖੀ, ਹੋਰ ਵੀ ਕਈ ਚੀਜ਼ਾਂ 'ਚ ਵੰਡੇ ਗਏ ਆ, ਅਸੀਂ ਡੁੱਬੇ ਆ, ਲੁੱਟੇ ਗਏ ਆ, ਪਰ ਇਹ ਲੋਕਾਂ ਦਾ ਸਬਰ ਬਹੁਤ ਵੱਡਾ ਤੇ ਸਬਰ ਇਹ ਸਬਰ ਪਰਖਿਆ ਨਾ ਜਾਵੇ ਸਾਡਾ। ਇਸ ਤੋਂ ਬਾਅਦ ਅਸੀਂ ਇਹ ਭੁਲੇਖਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਢਾਂਗੇ। ਵੱਡੀ ਗਿਣਤੀ ਦੇ ਵਿੱਚ ਤਿੰਨ ਤਰੀਕ ਵਾਲੇ ਡੀਸੀ ਦਫ਼ਤਰ ਦੇ ਮਾਰਚ ਵਿੱਚ ਵੀ ਸ਼ਾਮਲ ਹੋਵਾਂਗੇ ਤੇ ਨਾਲ ਹੀ ਭਗਤ ਸਿੰਘ ਦਾ ਜਿਹੜਾ ਨਾਰਾ ਬੁਲੰਦ ਕਰ ਰਹੇ ਹਾਂ ਕਿ ਭਗਤ ਸਿੰਘ ਦੇ ਵਿਚਾਰਾਂ ਮੁਤਾਬਕ ਜਿਹੜੀ ਉਹ ਗੱਲ ਭਗਤ ਸਿੰਘ ਜਿਸ ਤਰ੍ਹਾਂ ਸੋਚਦਾ ਸੀ, ਜਿਸ ਤਰ੍ਹਾਂ ਦੇਸ਼ ਬਣਾਉਣ ਦੀ ਗੱਲ ਕਰਦਾ ਸੀ, ਜਿਸ ਤਰ੍ਹਾਂ ਸਮਾਜ ਹੋਣਾ ਚਾਹੀਦਾ, ਜਿਸ ਤਰ੍ਹਾਂ ਸਰਕਾਰਾਂ ਹੋਣੀਆਂ ਚਾਹੀਦੀਆਂ ਸੀ, ਉਹਦੇ ਲਈ ਲੜਾਈ ਜਿਹੜੀ ਅਸੀਂ ਜਾਰੀ ਰੱਖਾਂਗੇ।
ਮੇਰਾ ਨਾਮ ਰਾਜਨ ਮੁਆਰਸੋਨਾ, ਨੌਜਵਾਨ ਭਾਰਤ ਸਭਾ ਦਾ ਆਗੂ, ਤੇ ਅੱਜ ਅਸੀਂ ਇਕੱਠੇ ਹੋਏ ਹਾਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ। ਅੱਜ ਅਸੀਂ ਇਹਨਾਂ ਜਿਹੜੇ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਅ, ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਇਹ ਮੋਟਰਸਾਈਕਲ ਮਾਰਚ ਕਰਨ ਦਾ ਕਾਰਨ ਵੀ ਇਹ ਹੈ ਵੀ ਜਿਹੜੇ ਕਈ ਅ, ਸੰਤਾਲੀ ਤੋਂ ਬਾਅਦ ਹੁਣ ਤੱਕ ਇਹਨਾਂ ਪਿੰਡਾਂ ਨੂੰ ਇੱਕ ਤਰ੍ਹਾਂ ਮਤਲਬ ਪਾਣੀ ਵਿੱਚ ਡੋਬ ਕੇ ਜਾਂ ਕਹਿ ਸਕਦੇ ਹਾਂ ਵੀ ਜੰਗ ਦੇ ਦੌਰਾਨ ਉਜਾੜ ਕੇ ਇਹਨਾਂ ਨੂੰ ਪਛੜਿਆ ਰੱਖਿਆ ਗਿਆ ਹੈ ਤੇ ਇੱਥੋਂ ਦੇ ਲੋਕ ਜਿਹੜੇ ਹੈਗੇ ਆ ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਤੁਸੀਂ ਇਹ ਵੇਖ ਲਓ, ਜਦੋਂ ਇੱਥੇ ਪਾਣੀ ਆਇਆ ਸੀ ਉਸ ਦੌਰਾਨ ਵੀ ਤੇ ਉਸ ਤੋਂ ਬਾਅਦ ਹੁਣ ਤੱਕ ਵੀ ਸਰਕਾਰ ਦਾ ਇਹਨਾਂ ਵੱਲ ਕੋਈ ਵ- ਅਹ ਧਿਆਨ ਨਹੀਂ ਦਿੱਤਾ ਗਿਆ ਤੇ ਜਿਹੜੇ ਇੱਥੋਂ ਸੰਸਥਾਵਾਂ ਹੈਗੀਆਂ ਉਹੀ ਇਹਨਾਂ ਲੋਕਾਂ ਦੀ ਮਦਦ ਕਰ ਰਹੀਆਂ। ਤੇ ਜਿਹੜੀ ਸਰਕਾਰ ਅਸੀਂ ਕਹਿੰਦੀ ਸੀ ਵੀ ਅਸੀਂ ਜੇ ਬੱਕਰੀ ਵੀ ਮਰ ਗਈ ਤਾਂ ਉਹਦਾ ਵੀ ਮੁਆਵਜ਼ਾ ਦੇਵਾਂਗੇ, ਤੇ ਅੱਜ ਉਹ ਸਰਕਾਰ ਜ਼ਮੀਨਾਂ ਤੱਕ ਦਾ ਮੁਆਵਜ਼ਾ ਨਹੀਂ ਦੇ ਰਹੀ, ਇਹਨਾਂ ਦੀ ਫਸਲ ਤੱਕ ਦਾ ਮੁਆਵਜ਼ਾ ਨਹੀਂ ਦੇ ਰਹੀ।
ਜਿਵੇਂ ਕਿ ਤੁਸੀਂ ਵੇਖੋ, ਦੋ ਹਜ਼ਾਰ ਸੱਤ ਤੱਕ ਜਿਹੜੀਆਂ ਜ਼ਮੀਨਾਂ ਦੋ ਹਜ਼ਾਰ ਦੋ ਵਿੱਚ ਪੱਕੀਆਂ ਕੀਤੀਆਂ ਗਈ- ਗਈਆਂ ਸੀ, ਉਹ ਦੋ ਹਜ਼ਾਰ ਸੱਤ ਵਿੱਚ ਇਹਨਾਂ ਦੀ ਜ਼ਮੀਨਾਂ ਤੋੜ ਦਿੱਤੀਆਂ ਗਈਆਂ ਤੇ ਸਰਕਾਰ ਨੇ ਕਹਿ ਦਿੱਤਾ ਵੀ ਜਿਹੜੀ ਜ਼ਮੀਨ ਹੈ ਪੱਕੀ ਹੈ, ਰਜਿਸਟਰੀ ਵਾਲੀ ਜ਼ਮੀਨ ਹੈ, ਸਿਰਫ ਉਹਦਾ ਮੁਆਵਜ਼ਾ ਦਿੱਤਾ ਜਾਊਗਾ। ਤੁਸੀਂ ਇਹ ਵੇਖ ਲਓ, ਪਿਛਲੇ ਸਾਲ ਜਿਹੜਾ ਦੋ ਹਜ਼ਾਰ ਤੇਈ ਵਿੱਚ ਵੀ ਇਹਨਾਂ ਇੱਥੇ ਇਸ ਇਲਾਕੇ 'ਚ ਹੜ੍ਹ ਆਇਆ ਸੀ, ਤਾਂ ਉਦੋਂ ਵੀ ਸਰਕਾਰ ਕਹਿੰਦੀ ਸੀ ਅਸੀਂ ਪੰਦਰਾਂ ਹਜ਼ਾਰ ਰੁਪਏ ਮੁਆਵਜ਼ਾ ਦੇਵਾਂਗੇ, ਪਰ ਇੱਥੋਂ ਦੇ ਲੋਕਾਂ ਤੋਂ ਜਦੋਂ ਅਸੀਂ ਜਾਣਕਾਰੀ ਲਈ ਤਾਂ ਇਹ ਕਹਿੰਦੇ ਆ ਸਾਨੂੰ ਅਠਾਹਠ ਸੌ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਗਿਆ, ਨਾ ਕਿ ਪੰਦਰਾਂ ਹਜ਼ਾਰ ਰੁਪਈਆ। ਅਠਾਹਠ ਸੌ ਵੀ ਉਹਦਾ ਆਇਆ ਹੈ ਜਿੰਦੀ ਪੱਕੀ ਜ਼ਮੀਨ ਹੈਗੀ ਹੈ, ਜਿਹੜਾ ਕੱਚੀ ਜ਼ਮੀਨ ਵਾਲਾ ਹੈਗਾ ਹੈ, ਉਹਦੇ ਤਾਂ ਕੋਈ ਰੁਪਈਆ ਵੀ ਨਹੀਂ ਆਇਆ। ਤੇ ਦੂਸਰੀ ਗੱਲ, ਇੱਥੋਂ ਦੇ ਜਿਹੜੇ ਮਜ਼ਦੂਰ ਹੈਗੇ ਆ, ਉਹ ਮਜ਼ਦੂਰ ਪਰਿਵਾਰਾਂ ਨੇ ਜਿਹੜੇ ਕਿ ਨ- ਬੇਜ਼ਮੀਨੇ ਹੈਗੇ ਆ, ਉਹਨਾਂ ਵਾਸਤੇ ਸਰਕਾਰ ਨੇ ਕੋਈ ਜ਼ਬਾਨ ਤੱਕ ਨਹੀਂ ਅਜੇ ਤੱਕ ਖੋਲੀ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਮਜ਼ਦੂਰ ਪਰਿਵਾਰ ਜਿਹੜਾ ਹੈਗਾ ਹੈ, ਉਹਦੇ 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 ਵਾਸਤੇ ਵੀ ਸਰਕਾਰ ਸੋਚੇ। ਤੇ ਅੱਜ ਅਸੀਂ ਇਹਨਾਂ ਪਿੰਡਾਂ ਵਿੱਚ ਮੋਟਰਸਾਈਕਲ ਮਾਰਚ ਕਰ ਰਹੇ ਹਾਂ, ਉਹਦਾ ਕਾਰਨ ਇਹ ਹੈਗਾ ਹੈ, ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੀ ਸਰਕਾਰ ਸੋਚਦੀ ਸੀ ਵੀ ਇੱਥੋਂ ਦੇ ਜਿਹੜੇ ਨੌਜਵਾਨ ਹੈਗੇ ਆ ਉਹ ਸਾਰੇ ਨਸ਼ਿਆਂ ਵਿੱਚ ਲੱਗੇ ਹੋਏ ਆ, ਇੱਥੋਂ ਦੇ ਨੌਜਵਾਨਾਂ ਦੇ ਵਿੱਚ ਕੋਈ ਸਮਝ ਨਹੀਂ ਹੈਗੀ, ਅਸੀਂ ਸਰਕਾ- ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਇਹ ਅੱਜ ਤੁਸੀਂ ਇਹ ਵੇਖ ਲਓ, ਇਹਨਾਂ ਪ- ਇਹਨਾਂ ਦਸ ਬਾਰਾਂ ਪਿੰਡਾਂ ਦੇ ਇੱਥੋਂ ਦੇ ਨੌਜਵਾਨਾਂ ਨੇ ਮੋਟਰਸਾਈਕਲ ਲੈ ਆਉਂਦੇ ਆ ਤੇ ਅੱਜ ਅਸੀਂ ਇਹਨਾਂ ਵਿੱਚ ਮਾਰਚ ਵੀ, ਇਹਨਾਂ ਪਿੰਡਾਂ ਵਿੱਚ ਮਾਰਚ ਵੀ ਕਰਾਂਗੇ ਤੇ ਸਰਕਾਰ ਨੂੰ ਵੀ ਦਿਖਾਵਾਂਗੇ ਵੀ ਇੱਥੋਂ ਦੇ ਜਿਹੜੇ ਨੌਜਵਾਨ ਹੈਗੇ ਆ ਬਹੁਤ ਹੀ ਸਮਝਦਾਰ ਹੈਗੇ ਆ। ਤੇ ਆਉਣ ਵਾਲੇ ਟਾਈਮ ਵਿੱਚ ਵੀ ਜਿਹੜਾ ਤਿੰਨ ਤਰੀਕ ਦਾ ਅਸੀਂ ਇਹ ਘਿਰਾਵ ਰੱਖਿਆ, ਤਿੰਨ ਤਰੀਕ ਦਾ ਡੀਸੀ ਦਫ਼ਤਰ ਫਾਜ਼ਿਲਕਾ, ਉਹਦੇ ਵਿੱਚ ਵੀ ਅਸੀਂ ਇੱਥੋਂ ਵੱਧ ਗਿਣਤੀ ਕੱਢ ਕੇ ਘਿਰਾਵ ਕਰਾਂਗੇ, ਕਿਉਂਕਿ ਇਹਨਾਂ ਇਸ ਇਲਾਕੇ ਨੂੰ ਪਿਛ- ਪਹਿਲਾਂ ਵੀ ਸਰਕਾਰ ਨੇ ਪਛੜਿਆ ਸਮਝਿਆ ਹੈ ਤੇ ਹੁਣ ਵੀ ਪਛੜਿਆ ਹੀ ਰੱਖਿਆ ਹੋਇਆ ਹੈ। ਤੇ ਆਉਣ ਵਾਲੇ ਟਾਈਮ ਵਿੱਚ ਵੀ ਅਸੀਂ ਚ- ਇੱਥੋਂ ਟਰਾਲੀਆਂ ਭਰ ਭਰ ਕੇ ਤਿੰਨ ਤਰੀਕ ਨੂੰ ਡੀਸੀ ਦਫ਼ਤਰ ਇਕੱਠ ਕਰਾਂਗੇ ਤੇ ਸਰਕਾਰ ਅੱਗੇ ਉਹਨਾਂ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਜਲਦੀ ਹੋ ਸਕੇ ਇਨ ਇਸ ਇਲਾਕੇ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ।